ਮੈਚ ਵੇਖਣ ਗਿਆ ਉੱਥੇ ਧਰਮਸ਼ਾਲਾ, ਪੰਜਾਬ ਨੂੰ ਤਾਂ ਮੈਚ ਹਰਾਤਾ। ਐਡਾ ਮਤਲਬ ਇਹ ਇਹਦੇ ਲੱਛਣ ਮਾੜੇ ਨੇ, ਜਿੱਥੇ ਚਲੇ ਜਾਂਦਾ ਉੱਥੇ ਪੰਗਾ ਪਾਇਆ ਹੁੰਦਾ। ਜਾਂ ਤਾਂ ਉੱਥੇ ਵੀ ਜਲੰਧਰ ਵਾਂਗੂ ਖਰਚਾ ਖੁਰਚਾ ਕਰ ਦਿੰਦਾ ਤੇ ਸ਼ਾਇਦ ਕੁਝ ਗੱਲ ਬਣ ਜਾਂਦੀ। ਇਹ ਸਭ ਤੋਂ ਵਧੀਆ ਸਵਾਲ ਪੁੱਛਿਆ। ਮੈਨੂੰ ਇਹ ਸੀਗਾ ਜੀ ਅੱਜ ਇਹ ਸਵਾਲ ਨਾ ਨਾ ਪੁੱਛਿਆ ਤੇ ਮਜੀਠੀਏ ਨੂੰ ਵੀ ਕੁਝ ਹੋਈ ਜੂ। ਉਹਨੂੰ ਕਹਿ ਜਿਹੜਾ ਲਾਈਵ ਪ੍ਰਸਾਰਣ ਜੇਲ੍ਹ 'ਚ ਹੋਈ ਜਾਂਦਾ ਲਾਰੈਂਸ ਬਿਸ਼ਨੋਈ ਦਾ, ਉਹਦਾ ਫਿਕਰ ਕਰ ਲਵੇ ਤੇ ਐਸਜੀਪੀਸੀ ਦਾ ਫਿਕਰ ਘੱਟ ਕਰੇ। ਮੈਂ ਨਹੀਂ, ਇਹ ਵੀਡੀਓ ਖਹਿਰੇ ਨੇ ਬਣਾਈ, ਵਿੱਚ ਖਹਿਰੇ ਨੂੰ ਲੈ ਆਉਣਗੇ। ਹੁਣ ਦੱਸੋ ਭਾਈ, ਐਕਟਰ ਹੀਰੋ ਤੁਹਾਡਾ, ਉਹ ਵਿਚਾਰੇ ਖਹਿਰੇ ਦਾ ਪ੍ਰੋਡਿਊਸਰ ਦਾ ਕੀ ਲੈਣਾ ਦੇਣਾ? ਉਹ ਉਹ ਉਹਦੇ ਬਾਰੇ ਵੀ ਟਵੀਟ ਕਰਤਾ ਸੀਗਾ ਅਸੀਂ ਬਣਾਇਆ। ਇਸ ਲਈ ਉਹ ਤਾਂ ਉਹਦੀ ਆਪਦੀ ਉਹਦੀ ਵਾਈਫ ਨਹੀਂ ਸੀਰੀਅਸਲੀ ਲੈਂਦੀ ਉਹਨੂੰ, ਤੁਸੀਂ ਨਾ ਲਓ ਭਾਈ। ਮੈਂ ਬੜੀ ਵਾਰੀ ਤੁਹਾਨੂੰ ਸਮਝਾ ਰਿਹਾ। ਮੈਨੂੰ ਤਾਂ ਸੀਗਾ ਕਿ ਮੈਚ ਵੇਖਣ ਗਿਆ ਉੱਥੇ ਧਰਮਸ਼ਾਲਾ, ਚਲੋ ਸਾਰੇ ਟੱਬਰ ਨੂੰ ਲੈ ਕੇ ਗਿਆ, ਮੈਨੂੰ ਖੁਸ਼ੀ ਆ, ਫੈਮਿਲੀ ਟਾਈਮ ਵੀ ਚਾਹੀਦਾ, ਮਗਰ ਗੱਡੀ ਆਪਦੀ ਤੇ ਚਲੇ ਜਾਂਦਾ। ਪੰਜਾਬ ਨੂੰ ਤਾਂ ਮੈਚ ਹਰਾਤਾ। ਐਡਾ ਮਤਲਬ ਇਹ ਇਹਦੇ ਲੱਛਣ ਮਾੜੇ ਨੇ, ਜਿੱਥੇ ਚਲੇ ਜਾਂਦਾ ਉੱਥੇ ਪੰਗਾ ਪਾਇਆ ਹੁੰਦਾ। ਜਾਂ ਤਾਂ ਉੱਥੇ ਵੀ ਜਲੰਧਰ ਵਾਂਗੂ ਖਰਚਾ ਖੁਰਚਾ ਕਰ ਦਿੰਦਾ ਤੇ ਸ਼ਾਇਦ ਕੁਝ ਗੱਲ ਬਣ ਜਾਂਦੀ, ਫਿਕਸਿੰਗ ਫੁਕਸਿੰਗ ਹੋ ਜਾਂਦੀ, ਮੈਚ ਫਿਕਸਿੰਗ। ਕਿਤੇ ਸੀ ਸਿੱਬਨ ਸਾਹਿਬ ਦੀ ਸੇਵਾਵਾਂ, ਕਿਤੇ ਡੀਸੀ ਜਲੰਧਰ ਦੀਆਂ ਸੇਵਾਵਾਂ, ਮੁਖਵਿੰਦਰ ਭੁੱਲਰ ਸਾਹਿਬ ਦੀਆਂ ਸੇਵਾਵਾਂ ਲਿੱਤੀਆਂ ਹੁੰਦੀਆਂ ਤੇ ਸ਼ਾਇਦ ਪੰਜਾਬ ਜਿੱਤ ਜਾਂਦਾ ਉੱਥੇ ਵੀ। ਮਗਰ ਕੀ ਫਾਇਦਾ ਹੋਇਆ ਹੈ ਜੀ, ਠੰਡੀ ਥਾਂ ਤੋਂ ਆਏ, ਉਹ ਕੰਮ ਆ ਕੇ ਆਉਂਦੇ ਸਾਰ ਮੈਂ ਕਿਹਾ ਥੋੜੇ ਇਹਦੇ ਗਰਮ ਕਰਦਾ ਇਹਨੂੰ। ਇਸ ਲਈ ਮੈਂ ਇਹ ਬੇਈਮਾਨ ਨੂੰ ਕਹਿਣਾ ਚਾਹੁੰਦਾ, ਇਹ ਕਿਸੇ ਹੋਰ ਨਾਲ ਸਟੰਟ ਸਟੁੰਟ ਕਰੀ, ਮਜੀਠੀਏ ਤੇ ਕੋਈ ਚੜੀ ਲੱਥੀ ਨਹੀਂ। ਰੱਬ ਤੋਂ ਡਰੀਦਾ, ਲੋਕਾਂ ਦੇ ਰੱਬ ਦੀ ਸੰਗਤ ਤੋਂ ਡਰੀਦਾ। ਹਾਂ, ਉਹਨਾਂ ਤੋਂ ਜੀ ਸਦਕੇ, ਉਹ ਉਹਨਾਂ ਦਾ ਹੁਕਮ ਸਿਰ ਮੱਥੇ। ਮਗਰ ਆ ਜਿਹੜੇ ਤੁਸੀਂ ਡਰਾਮੇ ਕਰਦੇ ਹੋ ਨਾ ਗਿਵ ਐਂਡ ਟੇਕ ਵਾਲੇ, ਇਹਨਾਂ ਨੂੰ ਪਹਿਲਾਂ ਵੀ ਐਕਸਪੋਜ਼ ਕੀਤਾ, ਅੱਜ ਵੀ ਕਰਾਂਗੇ, ਗਾਂਹ ਵੀ ਕਰਾਂਗੇ। ਭਰਾ ਹਾਲੇ ਤਾਂ ਸਵਾਦ ਦੇ ਰੂਪ 'ਚ ਆ, ਫਿਰ ਸੰਘਰਸ਼ ਦੇ ਰੂਪ 'ਚ। ਪਹਿਲਾਂ ਇਹਨਾਂ ਦਾ ਸਵਾਦ ਤਾਂ ਜੁਗਨੂ ਦਾ ਲੈ ਲਈਏ। ਜੁਗਨੂ ਕੰਮ ਹੀ ਪੁੱਠੇ ਕਰੀ ਜਾਂਦਾ। ਕਿਤੇ ਕਟਾਰੂ ਚੱਕ ਦਾ ਕੀ ਹੋਇਆ ਜੀ? ਜੀ ਤੁਸੀਂ ਵੇਖੋ, ਕਮਾਲ ਦੀ ਗੱਲ ਇਹ ਹੋ ਗਈ, ਐਸ ਰਾਹੁਲ ਵਾਲੀ ਕਹਾਣੀ ਹੋ ਗਈ ਵੈਸੇ ਤਾਂ, ਜਾਂ ਉਹ ਐਸਆਈਟੀ ਜਿਹੜੀ ਆਨਰੇਬਲ ਕੋਰਟਸ ਨੇ ਬਣਾਈ ਸੀ ਉਹ ਵਾਲੀ ਕਹਾਣੀ ਹੋ ਗਈ। ਤੁਸੀਂ ਐਸਆਈਟੀ ਕੋਰਟਸ ਦੀ ਨਹੀਂ ਮੰਨੋ ਮੇਰੇ ਕੇਸ 'ਚ। ਸੇਮ ਵੇ ਜਿਵੇਂ ਤੁਸੀਂ ਫੋਰੈਂਸਿਕ ਲੈਬੋਰਟਰੀ the report submitted by who? By the governor himself, Kataru Chak 'ਚ ਉਹਨੂੰ ਨਾ ਮੰਨੋ, ਮੈਂ ਨਾ ਮੰਨੂ। ਹੁਣ ਇਨਕੁਆਇਰੀ ਉਹਦੀ ਐਸਆਈਟੀ ਬਣਾਤੀ, ਉਹ ਵਿਚਾਰੇ ਗਰੀਬ ਨੂੰ ਲੱਭਦੇ ਫਿਰਦੇ ਆ ਜਿਹਦਾ ਸ਼ੋਸ਼ਣ ਹੋਇਆ। ਉਹਨੂੰ ਲਾਉਣਗੇ ਚਾਰ ਲਪੇੜੇ, ਉਹਨੂੰ ਕਹਿਣਗੇ ਨਾ ਇਹ ਵੀਡੀਓ ਮੈਂ ਨਹੀਂ, ਇਹ ਵੀਡੀਓ ਖੈਰੇ ਨੇ ਬਣਾਈ, ਵਿੱਚ ਖੈਰੇ ਨੂੰ ਲੈ ਆਉਣਗੇ। ਹੁਣ ਦੱਸੋ ਭਾਈ, ਐਕਟਰ ਹੀਰੋ ਤੁਹਾਡਾ, ਉਹ ਵਿਚਾਰੇ ਖੈਰੇ ਦਾ ਪ੍ਰੋਡਿਊਸਰ ਦਾ ਕੀ ਲੈਣਾ ਦੇਣਾ? ਮਗਰ ਨਾ ਹਟਣ, ਹੋਰ ਕੀ ਕਰਨਾ? ਉਹ ਸੁੱਖ ਨਾਲ ਜਿਹੜੀ ਐਸਆਈਟੀ ਬਣਾਈ ਹੈ, ਮੈਂ ਕਿਤੇ ਭਾਰਗਵ ਸਾਹਿਬ ਹੋਰਾਂ ਨੂੰ ਭੁੱਲਿਆ ਜਾਂ ਇਹ ਸਾਡੇ ਨਾਲ ਹੀ ਇਹ ਕੰਮ ਕਰ ਮਤਲਬ ਰਹੇ ਆ, ਅਸੀਂ ਵੀ ਸਰਕਾਰਾਂ 'ਚ ਰਹੇ ਆ, ਆਦਤਾਂ ਤਾਂ ਸਭ ਦੀਆਂ ਪਤਾ ਸਾਨੂੰ ਕੌਣ ਕੀ ਕਰੂਗਾ। ਇਸ ਲਈ ਕੰਮ ਅੱਛਾ, ਉਹ ਜਿਹਨੇ ਉਹ ਸਸਪੈਂਡ ਕਰਤਾ ਉੱਥੇ ਵਾਲਾ ਸਰਪੰਚ ਕਟਾਰੂ ਚੱਕ ਦੇ ਪਿੰਡ, ਉਹ ਜਿਹੜਾ ਉਹਦੇ ਪਿੰਡ ਵਾਲਾ ਜਿਹੜਾ ਇਹਦਾ ਆਪਣਾ, ਹਾਂਜੀ, ਕਟਰ ਚਾ ਕਟਾਰੂ ਚੱਕ ਦਾ ਨਹੀਂ, ਦੂਜੇ ਦਾ ਜਿਹੜਾ ਉਹਦੇ ਉਹਦੇ ਆਪਣਾ ਜਿਹੜੇ ਹੈਗੇ ਉਹਨਾਂ ਦੇ ਉਹ ਸਮਝ ਗਏ ਤੁਸੀਂ।
ਇੱਕ ਐਸਜੀਪੀਸੀ ਦੇ ਵਿੱਚ ਬਿਆਨ ਦੇ ਰਹੇ ਨੇ ਮੁੱਖ ਮੰਤਰੀ, ਉਹ ਕਹਿ ਰਹੇ ਨੇ ਕਿ ਪ੍ਰਸਾਰਣ ਹੋਣਾ ਚਾਹੀਦਾ।
ਇਹ ਸਭ ਤੋਂ ਵਧੀਆ ਸਵਾਲ ਪੁੱਛਿਆ। ਮੈਨੂੰ ਇਹ ਸੀਗਾ ਜੀ ਅੱਜ ਇਹ ਸਵਾਲ ਨਾ ਨਾ ਪੁੱਛਿਆ ਤੇ ਮਜੀਠੀਏ ਨੂੰ ਵੀ ਕੁਝ ਹੋਈ ਜੂ। ਉਹਨੂੰ ਕਹਿ ਜਿਹੜਾ ਲਾਈਵ ਪ੍ਰਸਾਰਣ ਜੇਲ੍ਹ 'ਚ ਹੋਈ ਜਾਂਦਾ ਲਾਰੈਂਸ ਬਿਸ਼ਨੋਈ ਦਾ, ਉਹਦਾ ਫਿਕਰ ਕਰ ਲਵੇ ਤੇ ਐਸਜੀਪੀਸੀ ਦਾ ਫਿਕਰ ਘੱਟ ਕਰੇ। ਰੋਜ਼ ਤਾਂ ਲਾਈਵ ਪ੍ਰਸਾਰਣ ਅੱਜ ਕੱਲ ਤੁਸੀਂ ਕਿਤੇ ਏਬੀਪੀ 'ਚ ਕਿ ਦੂਜੇ 'ਚ ਅੱਜ ਕੱਲ ਨਿਊਜ਼ ਅਠਾਰਾਂ 'ਚ ਚੱਲੇ, ਤਦੇ ਤੁਸੀਂ ਨਹੀਂ ਨਾ ਵੇਖਦੇ ਏਬੀਪੀ, ਵੇਖ ਲਿਆ ਕਰੋ ਉਧਰ ਵੀ ਕੀ ਦਿਖਾਉਂਦੇ ਹੋ। ਲਾਈਵ ਪ੍ਰਸਾਰਣ ਤਾਂ ਵਿਖਾਤਾ ਉੱਥੋਂ ਉਹਦਾ, ਕਿਹਦਾ, ਲਾਰੈਂਸ ਬਿਸ਼ਨੋਈ ਦਾ ਲਾਈਵ ਪ੍ਰਸਾਰਣ ਵਿਖਾਤਾ, ਜਿੱਥੋਂ ਡੀਜੀਪੀ ਸਾਹਿਬ ਕਹਿੰਦੇ ਸੀ ਬਠਿੰਡਾ ਜੇਲ੍ਹ 'ਚ ਕੋਈ ਫੋਨ ਜਾ ਹੀ ਨਹੀਂ ਸਕਦਾ। ਉਹਨਾਂ ਨੇ ਦਸ ਫੋਨਾਂ ਦੀ ਪਮੈਸ਼ ਲਾਈ, ਉਹ ਫੋਨ ਇੱਥੇ ਸਤਾਰਾਂ ਸੈਕਟਰ ਨਹੀਂ ਮਿਲਦੇ ਜਿਹੜੇ ਉਹਨਾਂ ਨੇ ਬਠਿੰਡੇ ਜੇਲ੍ਹ 'ਚ ਵਿਖਾਤੇ। ਉਹਦੇ ਲਾਈਵ ਪ੍ਰਸਾਰਣ ਦਾ ਨਹੀਂ ਜੁਗਨੂ ਨੂੰ ਫਿਕਰ, ਹੋਰਾਂ ਚੀਜ਼ਾਂ ਦਾ ਫਿਕਰ ਕਰਦਾ, ਆਪਦੇ ਕੰਮ ਦਾ ਫਿਕਰ ਕਰੇ ਭਾਈ।
ਹੋਰ ਅਪਡੇਟ ਖਬਰਾਂ ਦੇਖਣ ਲਈ ਸਬਸਕ੍ਰਾਈਬ ਕਰੋ ਸਾਡਾ YouTube channel Azad T V ਅਤੇ ਲਾਈਕ ਕਰੋ ਸਾਡਾ Facebook page ਤੇ ਨਾਲ ਲੱਗੇ ਬੈਲ ਬਟਨ ਨੂੰ ਪ੍ਰੈਸ ਕਰੋ।